ਮੇਰੀ ਕਿਤੇ ਸੁਣਾਈ ਨਹੀਂ ਹੋਈ, ਮੈਨੂੰ ਕਿਸੇ ਨੇ ਕੁਛ ਇਨਸਾਫ ਨਹੀਂ ਦਿੱਤਾ। ਅੱਜ ਅਸੀਂ ਇੱਧਰ ਆਏ ਆ, ਇਹਨਾਂ ਨੇ ਫਿਰ ਕਿਹਾ ਕੱਲ ਕਿਉਂ ਅੱਜ ਹੀ ਬੁਲਾਓ ਉਹਨਾਂ ਨੂੰ ਬਸ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਜਿਹੜੀ ਕਿ ਇੱਕ ਮਹੀਨਾ ਤੇ ਇੱਕ ਦਿਨ ਹੋ ਗਏ ਆ, ਪੁਲਿਸ ਵਾਲਿਆਂ ਨੇ ਵੀ ਕੁਛ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਨਾ ਪਹਿਲੇ ਨੇ ਕੁਛ ਕੀਤਾ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਇੱਕ ਮਹੀਨੇ ਤੋਂ ਲਾਪਤਾ ਨਾਬਾਲਗ ਲੜਕੀ ਦੇ ਲਾਪਤਾ ਹੋਣ ਤੇ ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਨੇ ਪੁਲਿਸ ਸਟੇਸ਼ਨ ਸਾਹਮਣੇ ਕੀਤਾ ਰੋਡ ਜਾਮ। ਲੜਕੀ ਨੂੰ ਜਲਦੀ ਬਰਾਮਦ ਕਰਕੇ ਆਰੋਪੀਆਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਆਪਣੀ ਨਾਬਾਲਿਗ ਧੀ ਦੇ ਇੱਕ ਮਹੀਨੇ ਤੋਂ ਲਾਪਤਾ ਹੋਣ ਨੂੰ ਲੈ ਕੇ ਪੀੜਤ ਪਰਿਵਾਰ ਨੇ ਅੱਜ ਪੁਲਿਸ ਥਾਣਾ ਦੀਨਾਨਗਰ ਸਾਹਮਣੇ ਰੋਸ ਪ੍ਰਦਰਸ਼ਨ ਕਰਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਕਿਹਾ ਕਿ ਸਾਡੀ ਨਾਬਾਲਗ ਲੜਕੀ ਕਰੀਬ ਇੱਕ ਮਹੀਨੇ ਤੋਂ ਲਾਪਤਾ ਹੈ, ਜਿਸ ਦੀ ਸਾਡੇ ਵੱਲੋਂ ਪੁਲਿਸ ਕੋਲ ਸ਼ਿਕਾਇਤ ਵੀ ਕਰਵਾਈ ਹੋਈ ਹੈ। ਉਹਨਾਂ ਕਿਹਾ ਕਿ ਸਾਡੀ ਬੇਟੀ ਇੱਕ ਨਿੱਜੀ ਸਕੂਲ ਵਿੱਚ ਨੌਵੀਂ ਜਮਾਤ ਵਿੱਚ ਪੜ੍ਹਦੀ ਹੈ। ਉਹਨਾਂ ਮੰਗ ਕੀਤੀ ਕਿ ਜਿਸ ਨੇ ਵੀ ਸਾਡੀ ਬੇਟੀ ਨਾਲ ਅਜਿਹਾ ਕੀਤਾ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਧਰਨਾਕਾਰੀਆਂ ਕੋਲ ਪਹੁੰਚੇ ਐਸਐਚਓ ਹਰਪ੍ਰੀਤ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸਬੰਧਤ ਸਕੂਲ ਦੇ ਸਟਾਫ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਜੋ ਵੀ ਇਸ ਕੇਸ 'ਚ ਦੋਸ਼ੀ ਪਾਇਆ ਜਾਵੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਧਰ ਜਦੋਂ ਇਸ ਸੰਬੰਧੀ ਸਕੂਲ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਅਤੇ ਮੇਰੀ ਇਸ ਪਰਿਵਾਰ ਨਾਲ ਪੂਰੀ ਹਮਦਰਦੀ ਹੈ।
ਸਰ, ਅਸੀਂ ਛੱਬੀ ਤਰੀਕ ਗਏ ਆ, ਚਪਰੀ ਹੀ ਮਾਮੇ ਸੱਸ ਦੀ ਉਹਦੀ ਚਪਰੀ ਸੀ, ਅਸੀਂ ਉੱਥੇ ਗਏ ਆ ਗਿਆਰਾਂ ਵਜੇ ਤੇ ਅਸੀਂ ਜਦੋਂ ਆਏ ਆ ਸਾਡੀ ਬੇਟੀ ਨਹੀਂ ਘਰ। ਜਦੋਂ ਅਸੀਂ ਘਰ ਆਏ ਸਾਡੀ ਬੇਟੀ ਨਹੀਂ, ਅਸੀਂ ਸਾਰੇ ਕਿਤੇ ਲੱਭ ਲਿਆ। ਅਸੀਂ ਕਿਹਾ ਕੀ ਪਤਾ ਸ਼ਾਮ ਤੱਕ ਆ ਜੇ, ਕਿਤੇ ਰਿਸ਼ਤੇਦਾਰਾਂ ਦੇ ਚੱਲ ਗਈ ਹੋਏ, ਬਾਅਦ ਚੋਂ ਨਹੀਂ ਆਈ। ਫਿਰ ਅਸੀਂ ਸਰ ਥਾਣੇ ਆਏ ਆ, ਥਾਣੇ ਅਸੀਂ ਰਿਪੋਰਟ ਲਿਖਾਈ ਆ। ਬਾਅਦ ਚੋਂ ਇਹਨਾਂ ਨੇ ਸਕੂਲ ਲੈ ਕੇ ਗਏ ਸਾਨੂੰ, ਸਕੂਲ ਵਾਲਿਆਂ ਨੇ ਜੋ ਇਹਨਾਂ ਨੂੰ ਅਸੀਂ ਲੈ ਕੇ ਗਏ ਇਹਨਾਂ ਨੂੰ ਸਕੂਲ ਅੰਦਰ, ਸਕੂਲ ਦੇ ਕਹਿੰਦੇ ਉਹ ਤੇ ਮੈਡਮ ਹੀ ਬਹੁਤ ਚੰਗੀ ਆ। ਅਸੀਂ ਤੁਹਾਨੂੰ ਇਹ ਥੋੜਾ ਪੁੱਛਣ ਵਾਸਤੇ ਲੇਤਾ ਸੀ ਕਿ ਉਹ ਮੈਡਮ ਚੰਗੀ ਆ ਕਿ ਜਾਂ ਤੁਸੀਂ ਤੁਸੀਂ ਕੀ ਪੁੱਛਣ ਗਏ ਸੀ ਅੰਦਰ। ਜਦੋਂ ਅਸੀਂ ਫਿਰ ਦੂਜੇ ਦਿਨ ਅਸੀਂ ਮੈਂ ਮੈਡਮ ਦੇ ਘਰ ਗਈ ਹਾਂ, ਪੰਜਾਬੀ ਵਾਲੀ ਦੇ ਘਰ, ਤੀਜੇ ਦਿਨ ਉਹਨੇ ਅੱਗੋਂ ਕਿਹਾ ਆ ਕਿ ਕੀ ਪਤਾ ਕੋਈ ਬੰਦਾ ਹੋਏ ਪੱਚੀ ਛੱਬੀ ਸਾਲ ਦਾ ਤੇ ਉਹਨੂੰ ਜ਼ਰੂਰਤ ਹੋਏ, ਬੱਚੀ ਨੂੰ ਲੈ ਗਿਆ ਹੋਏ, ਯੂਪੀ ਬਿਹਾਰ ਵਾਲ ਲੈ ਗਿਆ, ਕੀ ਪਤਾ ਉਹਨੇ ਮਿਲਣਾ ਕਦੀ ਕਿ ਨਹੀਂ ਮਿਲਣਾ। ਤਾਂ ਸਰ, ਮੈਂ ਦੋ ਮਹੀਨੇ ਪਹਿਲਾਂ ਮੇਰੀ ਬੇਟੀ ਕੋਠੇ ਤੇ ਬੈਠੀ ਦੀ ਸੀ, ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੀ ਬੱਚੀ ਨਹੀਂ ਲੱਭੇ ਕਰਦੀ, ਫਟਾਫਟ ਆਓ। ਸਰ, ਮੈਂ ਉਸ ਲਈ ਚੱਲ ਗਈ ਹਾਂ। ਜਦੋਂ ਮੈਂ ਗਈ ਹਾਂ, ਇਹਨਾਂ ਨੇ ਚਪੇੜਾ ਚਪੂੜਾ ਨੂੰ ਮਾਰ ਕੇ ਆਫਿਸ 'ਚ ਖਿਲਾਰੇ ਦਾ ਸੀ। ਸਰ, ਜਦੋਂ ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਹੋਈ, ਕਹਿੰਦੇ ਕਿ ਤੁਸੀਂ ਨਾਣੀਆਂ ਦਾ ਬੇਟੀ ਤੁਹਾਡੀ ਨਾ ਲੱਭੇ ਨਹੀਂ ਕਰਦੀ ਪੱਚੀ ਮਿੰਟ। ਸਾਨੂੰ ਬੜਾ ਦੁੱਖ ਲੱਗਿਆ ਕਿਤੇ ਨਹੀਂ ਲੱਭਿਆ, ਅਸੀਂ ਕੋਠੇ ਗਏ। ਉਹ ਕਹਿੰਦੀ ਕਿ ਐਨੂਅਲ ਫੰਕਸ਼ਨ ਦਾ ਕੋਈ ਉਹ ਹੀ ਤੇ ਉਹ ਪੁੱਛਣ ਵਾਸਤੇ ਗਈ ਦੀ ਸੀ।
ਤੇ ਕਹਿੰਦੇ ਕਿ ਇਦਾਂ ਗੱਲ ਆ, ਇਹ ਬੱਚੀ ਨਾ, ਮੈਂ ਮੈਡਮ ਨੂੰ ਇਦਾਂ ਕੁਝ ਪੁੱਛਣ ਗਈ ਸੀ ਬਸ।
ਕਿੰਨੀ ਤਰੀਕ ਦਾ ਵਾਕਿਆ ਹੈ?
ਛੱਬੀ ਤਰੀਕ ਦਾ।
ਬੇਟੀ ਕਿੰਨਵੀਂ ਕਲਾਸ ਚ ਪੜ੍ਹਦੀ ਸੀ?
ਨੌਵੀਂ ਕਲਾਸ ਚ।
ਦਰਖਾਸਤ ਦਿੱਤੀ ਕੋਈ ਉਹਦੀ?
ਜੀ ਜੀ।
ਕੀ ਪੁਲਿਸ ਵੱਲੋਂ ਤੁਹਾਨੂੰ ਕੀ ਕੋਈ ਕੋਈ ਕਾਰਵਾਈ ਕੀਤੀ ਹੈ?
ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਪੁਲਿਸ ਵੱਲੋਂ ਜੀ। ਅਸੀਂ ਜਦੋਂ ਆਉਂਦੇ ਹਾਂ, ਉਦੋਂ ਸਾਡੇ ਵਾਸਤੇ ਗੋਲੀਆਂ ਦਿੱਤੀਆਂ ਜਾਂਦੀਆਂ ਜੀ ਹਰ ਵਾਰੀ। ਕੋਈ ਇਸ ਤਰ੍ਹਾਂ ਦੀ ਰਿਸਪੌਂਸ ਨਹੀਂ ਮਿਲਿਆ ਸਰ। ਅਸੀਂ ਚੱਕਰ ਲਗਾ ਲਗਾ ਥੱਕ ਚੁੱਕੇ ਹਾਂ ਜੀ।
ਤੁਹਾਨੂੰ ਡਾਊਟ ਆ ਕਿਸੇ ਤੇ, ਮਤਲਬ ਕਿ ਵੀ ਜੇ ਕਿ- ਕਿ ਜਿਹਨੂੰ ਕੁੜੀ ਵੀ ਲੈ- ਅਹ ਕੁੜੀ ਨੂੰ ਕੌਣ ਲੈ ਗਿਆ ਭਜਾ, ਕੋਈ ਹੈ ਕਿ ਸੁੱਕ ਗਏ ਤੇ?
ਸਾਨੂੰ ਸਰ ਸਕੂਲ ਤੇ ਹੀ ਸ਼ੱਕ ਹੈ ਜੀ। ਸਕੂਲ ਦੇ ਮੁੰਡਿਆਂ ਮੁੰਡਿਆਂ ਤੇ ਕੋਈ ਸ਼ੱਕ ਹੈ। ਬਾਹਰ ਮਹੱਲਾ ਮੁਹੱਲਾ ਸਾਡੇ ਚੈੱਕ ਕਰ ਲਿਆ ਜੀ। ਐਦਾਂ ਲੱਗ ਰਿਹਾ ਜੀ ਜਿੱਦਾਂ ਸਕੂਲ ਵਾਲੇ ਸਾਡੇ ਕੋਈ ਗੱਲ ਲੁਕਾ ਰਹੇ ਨੇ।
ਸਕੂਲ ਦੀ ਫੁਟੇਜ ਖੰਗਾਰਨ ਦੀ ਕੋਸ਼ਿਸ਼ ਕੀਤੀ ਹੈ ਕੋਈ ਕਿ ਬੇਟੀ
ਸਰ, ਜਦੋਂ ਜਦੋਂ ਮੈਂ ਮਤਲਬ ਕਿ ਮੈਂ ਉਹਨਾਂ ਨੂੰ ਕਿਹਾ ਹੈ ਪ੍ਰਿੰਸੀਪਲ ਮੈਡਮ ਨੂੰ, ਮੈਡਮ ਜੀ, ਮੈਂ ਕਮਰੇ ਦੇਖਣੇ ਜਾਣਾ ਜੀ, ਕੈਮਰਾ ਦੇਖਣਾ ਚਾਹੁੰਦਾ ਤੁਹਾਡਾ। ਮੈਡਮ ਜੀ, ਉਦੋਂ ਅਗਲੇ ਦਿਨ ਗਏ ਆ ਤੇ ਅਗਲੇ ਦਿਨ ਉਹਨਾਂ ਨੇ ਕੈਮਰੇ ਵਾਲਾ ਬੁਲਾ ਕੇ ਉਹਦੀ ਰਿਕਾਰਡਿੰਗ ਜਿਹੜੀ ਡਿਲੀਟ ਕੀਤੀ ਹੋਈ ਸੀ ਤੇ ਕਹਿੰਦੇ ਸੀ ਕਿ ਸੱਤ ਦਿਨ ਦੀ ਹੀ ਰਿਕਾਰਡਿੰਗ ਹੁੰਦੀ ਹੈ।
ਮੋਤਵਾਰ ਹੋ ਤੁਸੀਂ, ਮਤਲਬ ਕਿ ਮੋਤਵਾਰ ਹੋ ਤੁਸੀਂ, ਤੁਹਾਡੇ ਨਾਲ ਕਾਫੀ ਲੋਕ, ਦੋ ਤਿੰਨ ਸੌ ਬੰਦਾ ਇਕੱਠਾ ਹੋ ਗਿਆ। ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਤੁਹਾਨੂੰ, ਮਿਲ- ਕੀ ਕੀਤਾ ਜਾ ਰਿਹਾ? ਕੀ ਮਿਲੀ ਭੁਗਤਾ ਕੋਈ ਜਾਂ ਕਿਸ ਤਰ੍ਹਾਂ, ਮਤਲਬ ਕਿ ਕੀ ਕਹਿੰਦੇ ਤੁਸੀਂ?
ਸਰ, ਮੈਂ ਇੱਕ ਗੱਲ ਤਾਂ ਕਹਿਣਾ ਚਾਹੁੰਦਾ ਵੀ ਇਹ ਬੜਾ ਚੰਗਾ ਪਰਿਵਾਰ ਆ। ਲੜਕੀ ਜਿਹੜੀ ਪੰਦਰਾਂ ਕੁ ਸਾਲ ਦੀ, ਸਾਢੇ ਪੰਦਰਾਂ ਸਾਲ ਦੀ ਹੋਏਗੀ, ਪਰ ਲੜਕੀ ਬਹੁਤ ਹੀ ਨੇਕ ਹੈ। ਕੋਈ ਉਸ ਤਰ੍ਹਾਂ ਦੀ ਗੱਲ ਨਹੀਂ, ਨਾ ਹੀ ਉਹਦਾ ਪਿੰਡ ਵਿੱਚ, ਨਾ ਹੀ ਕੋਈ ਗਲੀ ਵੱਲੇ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਕੋਈ ਮੰਨ ਕੇ ਵੀ ਉਹਦਾ ਹੈਗਾ ਕੋਈ ਬੈਡ ਆ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਸਰ, ਇਹ ਕੋਈ ਨਾ ਕੋਈ ਇਸ ਤਰ੍ਹਾਂ ਸਾਜ਼ਿਸ਼, ਪਿੰਡ ਵਿੱਚੋਂ ਕੋਈ ਤਰ੍ਹਾਂ ਦਾ ਕੋਈ ਨਹੀਂ ਕਰੂ ਲੱਭਾ, ਰਿਸ਼ਤੇਦਾਰਾਂ ਨਾਲ ਕੋਈ ਨਹੀਂ, ਸਾਡੀ ਆਪਣੀ ਕੁੜੀ ਆ ਉਹ। ਪਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਸਰ, ਮੈਨੂੰ ਦੇਖੋ, ਜਾਂ ਤੇ ਉਹ ਕੁੜੀ ਨੂੰ ਜ਼ਮੀਨ ਖਾ ਗਈ ਤੇ ਜਾਂ ਅਸਮਾਨ ਨਿਕਲ ਗਿਆ।
ਯਾਰ ਬੰਦ ਕਰ ਲਓ।
ਹਾਂ, ਬਸ ਇਹ ਦੋ ਚੀਜ਼ਾਂ ਖਾਈ।
ਹੁਣ ਇਹ ਅੱਜ ਕੱਲ੍ਹ ਇੱਕ ਨਵੀਂ ਗੱਲ ਹੈ, ਕੁੜੀ ਸਾਡੀ ਨੇ ਦੱਸੀ ਆ ਵੀ ਸਕੂਲੋਂ ਮੈਨੂੰ ਫੋਨ ਆ ਰਿਹਾ, ਕੋਈ ਇੰਨੀ ਗੱਲ ਕਹਿ ਰਿਹਾ ਵੀ ਜੇ ਕੋਈ ਪੈਸੇ ਦੀ ਲੋੜ ਲੋੜ ਆ ਤੇ ਦੱਸੋ। ਦੂਸਰਾ ਕੋਈ ਦੋ ਤਿੰਨ ਮੈਡਮਾਂ ਜਿਹੜੀਆਂ ਕਹਿ ਰਹੀਆਂ ਕੋਈ ਛੱਬੀ ਸਤਾਈ ਸਾਲ ਦੇ ਬੰਦੇ ਨਾਲ ਚੱਲ ਗਈ ਹੋਣੀ ਆ। ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
जी मैम, बता दीजिए, आपके खिलाफ एक धरना लगा है थाने के सामने कि स्कूल का नाम लेकर बाई नेम नारे लगाए जा रहे हैं कि हमारी जो बच्ची मिस है, उसमें हमारी कोई सपोर्ट नहीं की जा रही जी।
फर्स्ट ऑफ ऑल, सबसे पहले मैं आपको बताऊं कि बड़े दुख की बात है ये कि उनकी बेटी उनके घर से ही गई है। बड़े दुख की बात है ये वाली। तो बेटी एक्चुअली ट्वेंटी थर्ड तक हमारे एग्ज़ाम हुए फरवरी में और बेटी इनकी ट्वेंटी सिक्स फरवरी को घर से गई है। इन्होंने कोई फुटेज देखी होगी। इन्होंने मुझे आके बताया कि मैम, अ, मंदिर जो कैंप का मंदिर है, वहाँ पे बारह बजे उन्होंने देखा है कि लड़की अ, दो बैग लेके और कुछ पैसे, दस हज़ार रुपये लेके वो लड़की घर से गई। तो ये मेरे पास आए। मैंने कहा कि हाँ, आपको मेरी जहाँ भी ज़रूरत है, आप मेरी कोई भी हेल्प की ज़रूरत है, आप मुझे बताओ, मैं आपके साथ खड़ी हूँ। फिर एस एच ओ आए। मैंने कहा, किसी भी टीचर से जो पूछना है, एस एच ओ सर आप पूछिए, ये आपकी जिम्मेवारी है, आप पूछो। लेकिन हर टीचर से एस एच ओ सर ने पूछ लिया, सबसे पूछा।
तो वो लड़की एक्चुअली तीन महीने पहले क्या हुआ था कि मैं नहीं थी स्कूल में, मेरे हस्बैंड भी नहीं थे, बेटा था मेरा। तो ये लड़की क्लास बंक करके दूसरी टीचर के पास बैठी हुई थी। तो क्लास टीचर ने कहा कि ये बेटी तो मैंने सुबह देखी है, इस टाइम कहाँ पे है? तो उन्होंने वो ढूंढ के उस बेटी को लेके आए। तो उन्होंने कहा कि आप क्लास बंक करके आप ऊपर क्यों क्लास में क्यों गए, ऊपर वाली क्लास में? तो उसने कहा कि मैं तो वो स्पोर्ट्स डे का पूछ रही थी कि इस बार एनुअल डे होना है कि स्पोर्ट्स डे। उन्होंने कहा आपको बंक नहीं करना चाहिए, आपकी कंप्लेंट आपकी मदर को करेंगे कि आप यहाँ पढ़ने आते हो या आप क्लास बंक करने आते हो। तो इमीडिएटली उसने कहा कि अगर आप मेरे घर पे ये वाली बात बोलोगे तो मैंने सुसाइड कर लेना है। तो कोऑर्डिनेटर मैडम ने आके आ, मेरे बेटे को बताया। तो उन्होंने कहा कि अगर बच्चे ने ये वाले वर्ड बोले हैं कि मैं सुसाइड कर लूँगी तो आप इसके पेरेंट्स को बुला लो। तो उन्होंने उनकी, और लड़की ने कहा कि मेरी अगर मदर को बताओगे तो मैं बहुत बुरा करूँगी। तो हमने फिर भी मदर को बुलाया कि ये स्टेप ना कोई ले। तो मदर को बुला के हमने अपनी सेफ्टी के लिए उनके मदर को बुला लिया। तो उसके मदर उसको लेके गए और उन, उनके मदर ने ये भी कहा था कि आप घर पे इनके फादर को नहीं बताना। बात आई गई हो गई, चलो। उसके बाद बिल्कुल स्मूथ चलता रहा। आ, हमारे एग्ज़ाम हुए और लास्ट एग्ज़ाम मेरा ट्वेंटी थर्ड ऑफ फरवरी को था। तो उसके बाद छुट्टियाँ हो गई। उसके बाद जब छुट्टियाँ हो गई तो उसके बाद ये घर से ट्वेंटी सिक्स फरवरी को शायद ये बच्चा गया। मैंने इनकी पूरी हेल्प करी और इनको रोज़ मैं फ़ोन करती थी कि बेटी का कुछ पता लगा, बेटी का कुछ पता चला, मेरी कहीं हेल्प की ज़रूरत है तो आप बताओ, मेरी कहीं भी हेल्प है बताओ, बस यही वर्ड होते थे रोज़। फिर एक दिन उन्होंने मुझे बोला थोड़े दिन पहले कि मैम मैंने सुना है कि आपके टेंथ के बच्चे के साथ लड़की गई है। तो मैंने कहा टेंथ के मेरे बोर्ड के एग्ज़ाम चल रहे हैं, तो वो आपकी बेटी ट्वेंटी सिक्स फरवरी को गई है, पर ये बच्चों के एग्ज़ाम इलेवेंथ मार्च तक चले हैं, लास्ट पेपर इनका, और सारे बच्चे प्रेजेंट हैं। तो इनको ये तसल्ली हो गई कि स्कूल का कोई बच्चा नहीं है इसमें इन्वॉल्व। तो अब मैं तो अभी भी कह रही हूँ कि मैं जहाँ पे हेल्प की ज़रूरत है मैं तैयार हूँ, लेकिन अगर ये बिना बात के किसी के कहने पे ये सब चीज़ें कर रहे हैं तो फिर मैं भी एक्शन लूँगी, फिर मैं डेफेमेशन केस करने लगूंगी अब इनके ऊपर।
वो एक इल्ज़ाम उन्होंने लगाया कि स्कूल की जो फुटेज है उसको रिमूव किया गया, जब हम देखने आए हैं तो दिखाई नहीं गई।
जी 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 वो मैं बताती हूँ। एक्चुअली काफ़ी सारे कैमराज हैं, उस दिन H O S H O sir भी यहीं पे थे। तो उसमें जो एक वीक की फुटेज होती है हमारे पास, ठीक है, तो वो अब एक वीक से ज़्यादा हो चुका था तो वो कैसे देख सकते थे। और बाई चांस वो आंधी आई थी तो वो कुछ वायर डाल रहा था ये कैमराज वाले, तो हमने कहा कि हमने कुछ नहीं बोलना, आप उसको बुला के पूछ लो कि फुटेज कितनी देर रहती है। तो हम बिल्कुल नहीं बोले, हमने उसको बुलाया और बता दिया। उसने बोला फुटेज वन वीक रहती है। तो फुटेज में अगर देखना भी होता, एग्ज़ाम था, एग्ज़ाम के बाद बच्चे घर चले जाते, तो क्या देखना था फुटेज में।
ਦੇ ਵਿੱਚ ਜਿਹੜਾ ਅਸੀਂ ਐਫ ਆਈ ਆਰ ਨੰਬਰ ਅਠਾਰਾਂ ਜਿਹੜਾ ਉਹ ਦਰਜ ਕੀਤਾ ਹੋਇਆ, ਇਹਦੀ ਇਨਵੈਸਟੀਗੇਸ਼ਨ ਚੱਲਣ ਰਹੀ ਹੈ। ਮੇਰਾ ਇਹਨਾਂ ਨਾਲ, ਇਹਦੇ ਲ- ਲੜਕੀ ਦੇ ਫਾਦਰ ਨਾਲ ਅ, ਰਾਬਤਾ ਵੀ ਹੁੰਦਾ ਰਹਿੰਦਾ। ਅੱਜ ਅ, ਇਹ ਆਏ ਨੇ ਸਾਰੇ ਇਕੱਠੇ ਹੋ ਕੇ, ਇਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਨੇ ਕੁਝ ਸਕੂਲ ਦੇ ਪ੍ਰਤੀ ਜਾਂ ਕੁਝ ਹੋਰ ਜਿਹੜੇ ਨੇ, ਉਹ ਮੈਂ ਇਹਨਾਂ ਨੂੰ ਇਹ ਅ, ਅ, ਯਕੀਨ ਦਿਵਾਉਣਾ ਕਿ ਵੀ ਉਹਨਾਂ ਦੇ ਸਾਰੇ ਪੁਆਇੰਟ ਜਿਹੜੇ ਨੇ ਉਹ ਕਲੀਅਰ ਕੀਤੇ ਜਾਣਗੇ। ਉਹ ਜੋ ਵੀ ਇਹਨਾਂ ਦੇ ਮਨ ਦੇ ਵਿੱਚ ਹੈਗਾ, ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਬੁਲਾ ਕੇ ਇਹਨਾਂ ਦੇ ਸਾਹਮਣੇ ਜਿਹੜਾ ਉਹ ਸਾਰੇ ਪੁਆਇੰਟ ਜਿਹੜੇ ਕਲੀਅਰ ਕਰਾਂਗੇ।
ਸਰ, ਤੁਹਾਨੂੰ ਪਤਾ ਬੱਚਾ ਇੱਕ ਘੰਟਾ ਗਾਇਬ ਹੋ ਜਾਏ ਤੇ ਬੰਦੇ ਨੂੰ ਬੱਚੇ ਦਾ ਕੀ ਹਾਲ ਹੁੰਦਾ।
ਜੀ,
ਉਹ ਇੱਕ ਮਹੀਨੇ ਦੀ ਬ- ਬੇਟੀ ਨੂੰ ਮਤਲਬ ਕਿ ਅ, ਗੁੰਮ ਹੋਈ ਦੀ ਹੈ।
ਮੈਂ ਕਿਹਾ ਜੀ ਇਹਦੇ ਵਿੱਚ ਪੁਲਿਸ ਆਪਣੇ ਲੈਵਲ ਤੇ ਜੋ ਜਿਸ ਐਂਗਲ ਤੋਂ ਹੀ ਸਾਇੰਟੀਫਿਕਲੀ ਵੀ ਹਰ ਤਰ੍ਹਾਂ ਨਾਲ ਉਹਦੇ ਵਿੱਚ ਅਸੀਂ ਐਫਰਟਸ ਕਰ ਰਹੇ ਹਾਂ, ਪਰ
ਜਿਹੜੇ ਸਰ ਜਿਹੜੇ ਜਿਹੜੇ ਅਧਿਆਪਕਾਂ ਦਾ ਜਾਂ ਕਿਸੇ ਪਰਸਨ ਦਾ ਨਾਂ ਲਿਆ ਜਾ ਰਿਹਾ, ਤੁਸੀਂ ਉਹਨਾਂ ਨੂੰ ਕਿੰਨੇ ਵਾਰੀ ਬੁਲਾਇਆ ਥਾਣੇ?
ਉਹਨਾਂ ਨੂੰ ਉਨ- ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ, ਇਹਨਾਂ ਨੂੰ ਨਾਲ ਲੈ ਕੇ ਜਾ ਕੇ ਸਕੂਲ ਦੇ ਵਿੱਚ ਉਸ ਪਹਿਲੋਂ ਵੀ ਇੱਕ ਦੋ ਵਾਰੀ ਸਾਰੇ ਪੁਆਇੰਟਸ ਕਲੀਅਰ ਕੀਤੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਵੇਂ ਪੁਆਇੰਟ ਆਏ ਨੇ, ਉਹ ਆਪਾਂ ਕਲੀਅਰ ਕਰਵਾਵਾਂਗੇ ਜੀ। ਉਹ ਆਪਾਂ ਦੀ ਜ਼ਿੰਮੇਵਾਰੀ ਆ, ਕੱਲ ਕਰਾਵਾਂਗੇ ਹਰ ਹਾਲਤ ਜੀ।
ਸਕੂਲ ਤੋਂ ਵੀ ਵੈਰੀਫਾਈ ਕੀਤਾ ਤੁਸੀਂ ਜਾ ਕੇ?
ਸਕੂਲ ਮੈਂ ਖੁਦ ਗਿਆ ਜੀ, ਮੇਰੇ ਮੇਰੇ ਜਾਣ ਤੋਂ ਪਹਿਲਾਂ ਮੇਰਾ ਆਈਓ ਵੀ ਗਿਆ।
ਕੋਈ ਸੀਸੀਟੀਵੀ ਫੁਟੇਜ ਸਰ, ਕੋਈ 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 ਸੀਸੀਟੀਵੀ ਫੁਟੇਜ ਕੋਈ?
ਹਾਂਜੀ, ਨਹੀਂ, ਉਹਨਾਂ ਨੇ ਉਹਨਾਂ ਦੇ ਜਿਹੜੇ ਜਿਹੜੇ ਟੀਚਰ ਨੇ, ਜਿਹੜੀ ਕਲਾਸ ਟੀਚਰ ਹੈ, ਜਿਹੜਾ ਕੋਆਰਡੀਨੇਟਰ ਹੈ ਸਕੂਲ ਦੇ, ਮੈਡਮ ਨੇ, ਜਿਹੜੇ ਪ੍ਰਿੰਸੀਪਲ, ਜਿਹੜੇ ਜਿਹੜੇ ਅ, ਅ, ਦੇ ਕੋਲ ਟਿਊਸ਼ਨ ਪੜ੍ਹਦੀ ਹੈ ਬੱਚੀ, ਉਹ ਸਾਰੇ ਟੀਚਰਸ ਦੇ ਕੋਲੋਂ ਇਨਵੈਸਟੀਗੇਟ ਕੀਤਾ ਗਿਆ। ਪਰ ਹੁਣ ਇਹਨਾਂ ਦੇ ਪ- ਮਨ ਦੇ ਵਿੱਚ ਕੋਈ ਜਾਂ ਇਹਨਾਂ ਨੂੰ ਕੋਈ ਪਤਾ ਲੱਗਾ, ਉਹ ਪੁਆਇੰਟ ਜਿਹੜੇ ਨੇ ਮੈਂ ਜ਼ਰੂਰ ਕਲੀਅਰ ਕਰਵਾਵਾਂਗਾ ਜੀ।